ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਧੰਨ ਧੰਨ ਗੁਰੂ ਰਾਮਦਾਸ ਜੀ। ਤੇ ਹੋਰ ਸੁਣਾਓ? ਮੈਂ ਠੀਕ ਹਾਂ ਜੀ। ਤੇ ਕਿਉਂਕਿ ਤੁਹਾਡੇ ਵਰਗੇ ਭੈਣ ਭਰਾਵਾਂ ਦਾ, ਮਾਤਾਵਾਂ ਦਾ, ਵੱਡੀਆਂ ਮਾਵਾਂ ਸਮਾਨ ਭੈਣਾਂ ਦਾ ਅਸ਼ੀਰਵਾਦ ਮੇਰੇ ਸਿਰ 'ਤੇ ਆ, ਮੇਰੇ ਵੱਡੇ ਭਰਾਵਾਂ ਦਾ ਸਿਰ 'ਤੇ ਅਸ਼ੀਰਵਾਦ ਆ, ਹੈ ਨਾ, ਅਤੇ ਤੁਹਾਡੇ ਵਰਗਿਆਂ ਦਾ, ਹੈ ਨਾ, ਅਤੇ ਮੈਨੂੰ ਕੀ ਹੋ ਸਕਦਾ, ਹੈ ਨਾ। ਬਾਕੀ ਪਿਆਰ ਤੁਹਾਡਾ ਬਸ। ਉਹ ਮਾੜਾ ਮੋਟਾ ਉਹ ਕੈਲਸ਼ੀਅਮ ਦਾ ਕਰਕੇ ਆ, ਜਾਣੀ ਕਿ ਮੇਰੇ ਹੱਥ ਜੇ ਸੁੱਜ ਗਏ ਅਤੇ ਜਾਣੀ ਕਿ ਦਰਦ ਜੇ ਕਰਦੇ ਸੀਗੇ ਆ ਗੰਢਾਂ ਜਿਹੀਆਂ ਅਤੇ ਆਹ ਚੀਜ਼ ਆ ਜੋੜ ਜੇ, ਅਤੇ ਬਾਕੀ ਠੀਕ ਹੈ। ਅਤੇ ਉਹ ਕਹਿੰਦੇ ਵੀ ਬਾਕੀ ਕਾਹਦੀ ਕਹਿੰਦੇ ਹੁੰਦੇ ਆ, ਉਹ ਇੱਕ ਰਿਪੋਰਟ ਕੱਲ੍ਹ ਨੂੰ ਆਊਗੀ ਅਤੇ ਬਾਕੀ ਤਾਂ ਆ ਗਈਆਂ। ਉਹ ਕਹਿੰਦੇ ਕੈਲਸ਼ੀਅਮ ਦੀ ਘਾਟ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਸੀਗਾ, ਵਾਰ-ਵਾਰ ਗੱਲ ਕਰਦੇ ਚੰਗੇ ਵੀ ਨਹੀਂ ਲੱਗਦੇ। ਚਲੋ, ਅਤੇ ਹੁਣ ਅਸੀਂ ਨਾ ਮੇਰਾ ਹਿਸਾਬ ਨਾਲ ਕੂੜਾ ਰਹਿ ਗਿਆ। ਅਤੇ ਉਹ ਨਾ ਇੱਕ ਭੈਣ ਨੇ ਕਮੈਂਟ ਕੀਤਾ ਹੈਗਾ WhatsApp 'ਤੇ, ਮੈਨੂੰ ਮੈਸੇਜ ਭੇਜਿਆ ਸੀਗਾ ਅਤੇ ਉਹ ਕਹਿੰਦੇ ਵੀ ਔਨਲਾਈਨ ਪਰਚੀ ਕੱਟੀ ਜਾਂਦੀ, ਸਾਨੂੰ ਪਤਾ ਨਹੀਂ ਗਾ, ਨਹੀਂ ਤਾਂ ਮੈਂ ਘਰੇ ਬੈਠੇ ਕੱਟਾ ਦਿਆ ਕਰਾਂ। ਵੈਸੇ ਆਪਣੇ ਘਰ ਦਾ ਹੀ ਆ ਮੁੰਡਾ ਡੀਪੂ ਹੋਲਡਰ ਆਪਣੇ, ਜਾਣੀ ਕਿ ਵੀ ਉਹ ਨਾ ਮੈਂ ਢਿੱਲਾ ਕਰਕੇ ਤਾਂ ਕਰਕੇ ਮੈਥੋਂ ਜਾਇਆ ਨਹੀਂ ਗਿਆ ਗਾ, ਉੱਠੇ ਨਹੀਂ ਗਿਆ ਗਾ 2-3 ਦਿਨ ਮੈਥੋਂ, ਅਤੇ ਤਾਂ ਕਰਕੇ ਅਤੇ ਉਹ ਅੱਜ ਵਿਚਾਰੇ ਨੇ ਜਾਣੀ ਕਿ ਵੀ ਸੱਦ ਕੇ ਕਟਵਾਤੀ ਪਰਚੀ, ਆਪਣੀ ਕਣਕ ਆ ਗਈ ਆ ਘਰੇ ਅਤੇ ਕੱਟਤੀ ਸੀ ਪਰਚੀ। ਮੈਂ ਉਹਨੂੰ ਰਾਤ ਮੈਸੇਜ ਕੀਤਾ ਸੀਗਾ ਅਤੇ ਚਾਚੇ ਦਾ ਮੁੰਡਾ ਹੀ ਆ ਅਤੇ ਆਪਣਾ ਘਰ ਦਾ ਹੀ ਮੁੰਡਾ। ਅਤੇ ਚਲੋ, ਕਿਉਂਕਿ ਦੁੱਖ ਦੇ ਸੁੱਖ ਦੇ ਭੈਣ ਭਰਾ ਜਿਹੜਾ ਕੰਮ ਆ ਜੇ ਉਹ ਆਪਦਾ ਹੁੰਦਾ, ਹੈ ਨਾ। ਅਤੇ ਕਿਸੇ ਵੀ ਔਖੇ ਘੜੀ ਦੇ ਵਿੱਚ, ਮੁਸੀਬਤ ਦੇ ਵਿੱਚ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਵੇ, ਹੈ ਨਾ, ਅਤੇ ਉਹੀ ਜਾਣੀ ਕਿ ਵੀ ਨਾਲ ਦਾ ਜੰਮਿਆ ਸਮਝ ਲਓ, ਅਤੇ ਨਾਲ ਦੇ ਜੰਮੇ ਨਾਲੋਂ ਵੱਧ ਵੀ ਹੋ ਜਾਂਦਾ ਹੁੰਦਾ, ਹੈ ਨਾ। ਅਤੇ ਹੁਣ ਅਸੀਂ ਕੂੜਾ ਕਾੜਾ ਸਿੱਟਿਆ ਅੱਗੇ ਭਾਈ, ਅਤੇ ਨਾਲੇ ਵੇਹਨੇ ਆ ਘਰਾਲੇ 'ਤੇ ਗੰਨਾ ਗੁੰਨਾ ਲੈ ਲੈ ਕੇ ਆਉਂਦੇ ਗੰਨੇ, ਕਿਉਂਕਿ ਗੰਨੇ ਚੂਪਣੇ ਚਾਹੀਦੇ, ਚੰਗੇ ਹੁੰਦੇ ਆ। ਮੈਂ ਦੰਦਾਂ ਜਿਹਾ ਤੋਂ ਖੂਨ ਨਿਕਲਦਾ, ਮੈਂ ਕਿਹਾ ਬਈ ਸੈੱਟ ਜਿਹੇ ਹੋ ਜਾਣਗੇ ਨਾਲੇ। ਅਤੇ ਫਿਰ ਮਿਲਦੇ ਆ ਤੁਹਾਨੂੰ ਆ ਕੇ, ਠੀਕ ਹੈ ਜੀ।
ਲੰਘਦੀ ਨਹੀਂ। ਆਹ ਵੇਖ ਲਓ, ਅੰਮਾ ਪੁੱਠੇ ਪਾਸੇ ਆ ਵੇ ਸਿੱਟੇਂਗੀ ਮੈਨੂੰ ਵੀ ਤੂੰ। ਅੰਮਾ ਪੁੱਠੇ ਪਾਸੇ ਬੈਠੀ ਆ, ਕਹਿੰਦੀ ਚਲੋ, ਲੱਤਾਂ ਇੱਕ ਪਾਸੇ ਲਮਕਾ ਕੇ ਬਹਿ ਗਈ।
ਚੱਲ ਇੱਧਰ ਬੈ।
ਲੈ ਲੈ, ਆਹ ਦੇਖੋ, ਪੁੱਠੇ ਪਾਸੇ ਬੈਠੀ ਆ।
ਤੂੰ ਸੁਸੂ ਕੀਤਾ ਹੋਇਆ ਨਾ? ਉਹ ਇੱਧਰ ਨੂੰ ਬਹਿਣਾ, ਐਵੇਂ ਥੋੜਾ ਬਹਿਣਾ।
<laughs>
ਨਹੀਂ।
ਇਹ ਆ ਵੱਡੀ ਬੇਬੇ।
ਚੱਲ।
ਇੱਕ ਪਾਸੇ ਲੱਤਾਂ ਕਰੀ ਬੈਠੀ ਆ ਦੇਖੋ।
ਇੱਧਰ ਬਹਿ, ਇੱਧਰ। ਉਹ ਇੱਧਰ ਬਹੀਦਾ ਆਂਦਾ।
ਪੁੱਠੇ ਪਾਸੇ।
ਉਹ ਤੂੰ ਛੱਡ ਨਾ, ਜਾਣਾ ਨਹੀਂ ਹੈ। ਲੱਤ ਇੱਧਰ ਕਰ।
ਬਹਿ ਗਏ ਜੱਪੇ? ਹੈਂ?
ਤੇ ਪੂੜਾ ਕੌਣ ਫੜਾਊਗਾ?
ਆ ਬੈਠੀ ਆ। ਦੇਖੇ ਇੱਧਰ ਚੱਕ ਜੱਪੂ। ਹੈਲੋ।
ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅੱਜ ਅਸੀਂ ਖਾਸ ਜਗ੍ਹਾ ਤੇ ਆਏ ਹਾਂ, ਜੋ ਕਾਫੀ ਟਾਈਮ ਤੋਂ ਅਸੀਂ ਨਾ ਵੀਡੀਓ ਬਣਾਉਣ ਦੀ ਜਿੱਥੇ ਸੋਚ ਰਹੇ ਸੀ। ਜਿਹੜੀ ਕਿ ਚੀਜ਼ ਜਿੱਥੇ ਆਏ ਆ, ਉਹ ਚੀਜ਼ ਮੈਂ ਵੀ ਬਣਦੇ ਹੋਏ ਦੇਖੀ ਨਹੀਂ ਹੈ ਕਦੀ। ਤੇ ਅੱਜ ਟਾਈਮ ਲੱਗਾ, ਅੱਜ ਤੁਹਾਡੀ ਭਾਜੀ ਦਾ ਮੂਡ ਹੋ ਗਿਆ ਕਿ ਚਲੋ ਅੱਜ ਉੱਥੇ ਦੀ ਹੀ ਵੀਡੀਓ ਬਣਾਈ, ਕਿਉਂਕਿ ਆਪਸ਼ਨ ਹੈ ਨਹੀਂ ਸੀ। ਤੇ ਰਹਿਣ ਤੁਹਾਡੇ ਭਾਜੀ ਨੂੰ ਫਿਰ ਉਹੀਓ ਚੀਜ਼ ਜਚੀ ਕਿ ਮੈਂ ਉੱਥੇ ਚਲੇ। ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿੱਥੇ। ਆਹ ਦੇਖੋ ghulaada, ਗੁੜ ਜਿੱਥੇ ਬਣਦਾ, ਆਪਣੇ ਪਿੰਡ ਆ, ਆਪਣੇ ਪਿੰਡ 'ਚ ਹੀ ਆਏ ਹਾਂ ਅਸੀਂ। ਤੇ ਅੱਧੀ ਪ੍ਰੋਸੈਸਿੰਗ ਤੇ ਮੈਨੂੰ ਲੱਗਦਾ ਫਿਨਿਸ਼ ਹੋ ਗਈ ਹੈ, ਕਿਉਂਕਿ ਜਿੱਥੇ ਕਿ ਜੂਸ ਕੱਢਿਆ ਜਾਂਦਾ ਜਿੱਥੇ ਹੈ ਨਾ ਗੰਨੇ ਦਾ, ਉਹ ਤੇ ਸਾਰਾ ਧੁੱਪ ਗਿਆ।
ਹੁਣ ਉਹ ਕੱਲ ਨੂੰ ਸਿਲਸਿਲਾ ਹੀ ਦੁਬਾਰਾ ਹੋਊਗੀ ਨਾ।
ਉਹ ਕੀ ਕੱਢੀ ਜਾਂਦੇ ਨੇ ਇੱਥੋਂ ਦੀ?
ਕਿੱਥੇ?
ਉਹ ਧੋਈ ਜਾਂਦੇ ਆ ਨਾ।
ਹਾਂ, ਇਹ ਖੇਲ ਆ ਇਹਦੇ ਵਿੱਚ, ਉਧਰੋਂ ਬਣ ਕੇ ਜੂਸ ਇਹਦੇ ਚ ਜਾਈ ਜਾਂਦਾ।
ਜੂਸ।
ਹਾਂ।
ਤੇ ਜੂਸ ਕਿੱਥੇ ਜਾਂਦਾ ਅੰਦਰ?
ਇਹ ਜੂਸ ਫਿਰ ਉੱਥੋਂ ਉਹ ਪਾਈਪ ਰਾਹੀਂ ਜਾਂਦਾ ਗਾ।
ਅੰਦਰ ਜਾ ਕੇ ਦੇਖੀਏ ਜਰਾ। ਆ ਜਾ ਜੱਪੂ, ਅੰਦਰ ਜਾ ਕੇ ਦੇਖਣੇ ਆ ਅਸੀਂ। ਅੰਦਰ ਜਾ ਕੇ ਦੇਖੀਏ ਕਿੱਧਰਲੀ ਸਾਈਡ ਤੋਂ ਜਾਣਾ ਪਏਗਾ। ਅਸੀਂ ਗੁੜ ਵੇਖਣ ਆਏ ਹਾਂ, ਗੁੜ ਕਿਵੇਂ ਬਣੇਗਾ, ਕੈਸੇ ਕੈਸੇ ਬਣਤਾ ਹੈ। ਸਾਨੂੰ ਜ਼ਿਆਦਾ ਜਾਣਕਾਰੀ ਦੇਣ ਵਾਲੇ ਤੇ ਲੱਗਦਾ ਹੈ ਨਹੀਂ ਕੋਈ, ਪਰ ਜਿੰਨਾ ਕੁ ਅਸੀਂ ਦੇਖ ਸਕਦੇ ਹਾਂ ਓਨਾ ਕੀ ਤੁਹਾਨੂੰ। ਜੱਪੂ, ਇੱਕ ਮਿੰਟ ਰੁਕ ਜਾ, ਮੈਂ ਦਿਖਾਨੀ। ਉਹਦੇ ਗੁੜ ਬਣਦਾ ਪਿਆ।
ਦੇਖ ਲੈ ਤੂੰ।
नहीं, ये हाँ, ये इसका रस है, गन्ने का रस है ये।
ਉਹ ਪਾਣੀ ਹੈ। ਉਹ ਪਾਣੀ ਦਾ ਨਾਲ ਤਾਂ
अच्छा, उधर बनेगा। अच्छा, ये बनेगा। धुआं भी बड़ा हो रहा ਤੇ बनी जाना। नहीं, आप इसको कितनी बारी साफ करके निकालते हो गुड़ इसका? अच्छा। जप्पू, पीछे हो जा पुत्त। ਉਧਰ ਗੁੜ ਨਿਕਲੇਗਾ ਹੁਣੇ, ਗੁੜ ਬਣੇਗਾ। ਹਜੇ ਤੇ ਬਣੀ ਜਾਂਦਾ ਪੁੱਤ। ਹਾਂ, ਉਹ ਦੇਖ, ਹਜੇ ਨਾ ਉਧਰ ਬਣ ਰਿਹਾ ਫਾਈਨਲ ਹੈ।
ਹਾਂ।
ਉਹ ਭੈਣ ਵੀ ਅੱਜ ਹੈਗੀ ਆ।
ਅੱਛਾ, ਅਜੇ ਤਾਂ ਬਣੀ ਜਾਂਦਾ, ਅੱਧਾ ਘੰਟਾ ਲੱਗੂਗਾ ਬਣਨ ਤੇ ਕਹਿੰਦੇ।
ਆਇਆ ਤਾਂ ਉੱਥੇ ਗੇੜਾ ਕੱਢਿਆ ਨੇ। ਜਾ ਪਾ ਜਾ, ਆ ਜਾ ਲੱਗੀ। ਉਹ ਉੱਥੇ ਚੱਲਦੇ ਆ ਝੂਟੇ ਦਾ।
ਹਜੇ ਅੱਧਾ ਘੰਟਾ ਲੱਗੇਗਾ।
ਆ ਜਾ। ਆਏ ਤੁਰ ਕੇ ਆਇਓ।
ਐ ਨਾ ਨਾ, ਤੂੰ ਤੁਰ ਕੇ ਨਾ ਜਾ, ਤੁਰ ਕੇ ਚੱਲਾਂਗੇ ਜੱਪੂ। ਆ ਤੁਰ ਤੁਰ ਕੇ ਚੱਲੀਏ, ਤੁਰੀਆਂ ਤੁਰੀਆਂ ਕਰਕੇ ਚੱਲੀਏ ਅਸੀਂ, ਤੁਰੀਆਂ ਤੁਰੀਆਂ। ਹਜੇ ਦੁਬਾਰਾ ਅਸੀਂ ਆਵਾਂ ਜਦੋਂ ਬਣ ਕੇ ਉਹਦੇ ਵਿੱਚ ਪਾ ਦੇਣਗੇ ਨਾ, ਉਹ ਜਿਹੜਾ ਅੱਗੇ ਜਗ੍ਹਾ ਵੱਡੀ ਜਿਹੀ ਪਈ ਹੈ, ਉੱਥੇ ਫਿਰ ਗਰਮ ਗਰਮ ਜਦੋਂ ਗੁੜ ਬਣ ਕੇ। ਚਾਰ ਤਰ੍ਹਾਂ ਦੀ ਪ੍ਰੋਸੈਸਿੰਗ ਚੱਲਣੀ ਆ ਉਹਨਾਂ ਦੀ, ਚਾਰ ਤਰ੍ਹਾਂ ਦੀ ਪ੍ਰੋਸੈਸਿੰਗ ਚੱਲਣੀ, ਚਾਰ ਤਰ੍ਹਾਂ, ਚੌਥੇ ਪਾਸੇ ਸਾਫ਼ ਹੋਏਗਾ ਚੌਥੀ ਜਗ੍ਹਾ ਤੇ। ਜੱਪੂ ਦੇਖ ਕਿੰਨੇ ਸੋਹਣੇ ਸੋਹਣੇ ਫਲਾਵਰ। ਇੱਥੇ ਖੜੀ ਹੋ, ਮੈਂ ਫੋਟੋ ਖਿੱਚਾਂ ਤੇਰੀ। ਇੱਧਰ ਦੇਖ ਮੰਮਾ ਕੋਲ ਫਲਾਵਰ, ਇੱਧਰ ਦੇਖ, ਇੱਧਰ ਦੇਖ ਨਾ ਜੱਪੂ, ਇੱਥੇ ਦੇਖ ਮੰਮਾ ਕੋਲ। ਆਈ ਨਹੀਂ ਚੋਣਾ ਫਲਾਵਰ ਹੀ ਨਹੀਂ। ਇੱਧਰ ਦੇਖੀ ਮੰਮਾ ਪਾਸ, ਇੱਧਰ ਦੇਖੋ ਤੇ ਸਹੀ ਮੰਮਾ ਕੋਲ। ਹਾਂ, ਉੱਧਰ ਵੀ ਹੈ, ਉੱਧਰ ਵੀ ਹੈ। ਇੱਧਰ ਦੇਖਿਓ। ਨੋ ਨੋ ਨੋ, ਤੋੜੀ ਦਾ ਨਹੀਂ ਹੁੰਦਾ, ਫੁੱਲ ਨਹੀਂ ਤੋੜੀ ਦੇ ਹੁੰਦੇ। ਨੋ ਨੋ, ਚਲ ਆ ਜਾਓ ਉੱਧਰ, ਆ ਜਾਓ ਉੱਧਰ ਬੈਠਨੇ ਆ ਅਸੀਂ। ਆ ਜਾਓ ਉੱਥੇ ਬੈਠਨੇ ਆ। ਫੁੱਲ ਨਹੀਂ ਲੈਣਾ।
ਫੁੱਲ ਨਹੀਂ ਲੈਣਾਗਾ।
ਨੋ ਨੋ, ਕਿਉਂ? ਫਲਾਵਰ ਨਹੀਂ ਤੋੜੀ ਜੱਪੂ। ਬਾਬਾ ਇੱਥੇ ਤੇ ਨਾ
ਫਾਵਰ ਫਾਵਰ।
ਬਾਬਾ ਜੀ ਨਾ ਆਪਣੀ ਨਾ ਖੁਸ਼ਬੂ ਪਾਉਂਦੇ ਆ ਇਹਦੇ ਚ, ਫਲਾਵਰ ਦੇ ਵਿੱਚ।
ਇਹ ਤੋੜੀ ਦੇ ਨਹੀਂ ਹੁੰਦੇ।
ਦਾ ਨਹੀਂ ਹੁੰਦਾ। ਨੋ ਨੋ, ਫਿਰ ਕੰਡਾ ਕੰਡਾ ਚੁੱਭੇਗਾ ਇੱਥੇ, ਸੂਈ ਚੁੱਭੂਗੀ। ਕੰਡੇ ਲੱਗੇ ਨੇ ਉਹਦੇ ਕਿੱਡੇ ਵੱਡੇ ਵੱਡੇ ਕੰਡੇ।
ਇਹ ਦੰਦੀ ਵੱਢਦੇ ਆ।
ਦੰਦੀ ਵੱਢਦੇ ਆ।
ਐਂ ਲੱਗੇ ਕਿੰਨੇ ਸੋਹਣੇ ਲੱਗਦੇ ਆ।
ਆ ਆ ਆ ਜਾ, ਆ ਮੈਂ ਚੁਭਾਵਾਂ। ਆ ਇਹ ਮੰਮੀ ਹੈਗੀ ਇਹਨਾਂ ਦੀ, ਹਨਾ? ਮੰਮਾ ਹੈ ਉਹਦੀ, ਮੰਮਾ ਡੰਟੇਗੀ। ਮੰਮਾ ਮੰਮਾ ਦੇ ਤੇ ਲੱਗਦੀ ਹੈ ਤੇ ਮੰਮਾ ਸੂਈ ਚੁਭਾਉਂਦੀ ਹੈ, ਮੰਮਾ ਸੂਈ ਚੁਭਾਉਂਦੀ ਹੈ। ਆ ਜਾ ਇੱਥੇ ਬੈਠੀ ਆ ਜਾਓ, ਇੱਥੇ ਬੈਠਨੇ ਆ। ਇੱਥੇ ਆ ਜਾ ਸੋਹਣੀ ਜਿਹੀ ਜਗ੍ਹਾ ਤੇ।
ਹੈਂ? ਹਾਂ, ਬਹਿ ਜਾ। ਇਹਦੀ ਨੀਤ ਫੁੱਲ ਚ, ਇਹਦੀ ਨੀਤ ਫੁੱਲ ਚ।
ਕੀ ਲਵਾਂ? ਆ ਜਾ।
ਸਤਿ ਸ਼੍ਰੀ ਅਕਾਲ।
ਉਹ ਉਹਦਾ ਮੁੰਡਾ, ਉਹ ਤਾਂ ਫੜ ਲਈ।
ਕੀ ਟਾਈਮ ਹੋਇਆ?
ਹੈਂ?
4 ਵਜੇ, 4:30।
ਇੱਥੇ ਬਣ ਰਹੀ ਆ, ਇਹ ਗੁੜ ਬਣ ਰਿਹਾ ਹੈਗਾ, ਇਹ ਬਣ ਰਹੀ ਸ਼ੱਕਰ, ਸ਼ੱਕਰ ਬਣ ਰਹੀ ਹੈ ਤੇ ਸ਼ੱਕਰ ਦਾ ਪ੍ਰੋਸੈਸ ਚੱਲ ਰਿਹਾ ਹੈਗਾ। ਹਾਂ, ਤੇ ਰਮਨ ਕਹਿੰਦੀ ਜੀ ਮੈਂ ਵੇਖ ਕੇ ਆਉਣੀ ਆ, ਤੇ ਦੇਖੋ ਉਹਦੇ ਪਰਲੇ ਪਾਸੇ ਭਾਂਡੇ 'ਚ ਪਾਈ ਵੀ ਪਈ ਆ ਠਾਰਨ ਵਾਸਤੇ। ਤੇ ਰਮਨ ਨੂੰ ਖਵਾ ਕੇ ਲਿਜਾਣੀ ਅੱਜ ਗੁੜ, ਚੱਲ ਚਲੋ ਫੇਰ ਕਿਸੇ ਦਿਨ ਖਵਾ ਦਾਂਗੇ। ਤੇ ਅੱਜ ਸ਼ੱਕਰ ਹੀ ਖਵਾਉਣੇ ਗਰਮ ਗਰਮ ਰਮਨ ਨੂੰ। ਤੇ ਸ਼ੱਕਰ ਤਿਆਰ ਹੋ ਚੁੱਕੀ ਹੈ। ਉਹ ਦੇਖੋ, ਇਹਦਾ ਪ੍ਰੋਸੈਸ ਹੁਣ ਇਹਨੂੰ ਸ਼ੱਕਰ ਬਣ ਗਈ ਹੈ। ਆਹ ਦੇਖੋ, ਇਹ ਸ਼ੱਕਰ। ਆਹ ਦੇਖੋ, ਇਹ ਐਂ ਲੱਗਦਾ ਜਿਵੇਂ ਗੁੜ ਹੁੰਦਾ ਹੈ, ਤਾਂ ਸ਼ੱਕਰ ਹੀ ਹੈ ਇਹ। ਸ਼ੱਕਰ ਦੀ ਤਿਆਰੀ ਕਰ ਰਹੇ ਆ ਨਾ। ਇਹ ਤਾਂ ਫਿਰ ਮਟੀਰੀਅਲ ਥੋੜ੍ਹਾ ਜਿਹਾ ਉਹੋ ਜਿਹਾ ਰੱਖਦੇ ਆ ਨਾ। ਤੇ ਆਹ ਦੇਖੋ ਚਿੱਟੀ ਚਿੱਟੀ ਸ਼ੱਕਰ, ਆਹ ਦੇਖੋ, ਐਂ ਹਿਲਾ ਹਿਲਾ ਕੇ ਚਿੱਟੀ ਚਿੱਟੀ ਬਣਾਤੀ ਹੈ ਨਾ। ਕਿਆ ਬਾਤ। ਹੁਣ ਖਾ ਕੇ ਵੇਖਦੇ ਆ ਜੱਪੂ, ਹੈ ਨਾ। ਇਹ ਇੱਕ ਨਾ ਇਹਦੇ ਨਾਲ ਨਾ ਉਹ ਜਿਹੜਾ ਖੁਰਚਣੇ ਜਿਹੇ ਨਾਲੋਂ ਖੁਰਚਣਾ, ਉਹ ਕੀ ਕਹਿੰਦੇ ਨੇ, ਉਹ ਪਾਤਾ, ਉਹ ਕਾਗਜ਼ ਦੇ ਉੱਤੇ ਪਾ ਕੇ ਉਹ ਦੇ ਤਾ। ਆਹ ਦੇਖੋ ਸ਼ੱਕਰ। ਤੇ ਜਿਹੜਾ ਗੁੜ ਖਾਣ ਦਾ ਨਜ਼ਾਰਾ ਉਹ ਵੱਖਰਾ ਹੀ ਹੈ, ਸ਼ੱਕਰ ਤਾਂ ਸ਼ੱਕਰ ਚਲੋ। ਤੇ ਜੱਪੂ ਭੱਜ ਲਿਆ ਲੈ ਕੇ ਸ਼ੱਕਰ, ਹੋ ਜਾਂਦਾ।
ਸ਼ੱਕਰ ਵਿੱਚ ਸ਼ੱਕਰ ਦਾ ਹੀ ਸਵਾਦ ਆਇਆ।
ਹੁਣ ਅਸੀਂ ਉੱਥੋਂ ਤੁਰ ਪਏ ਆਂ, ਤੁਰ ਕੇ ਅਸੀਂ ਰੋਡ ਤੇ ਤੁਰ ਜਾ ਰਹੇ ਆਂ। ਆਹ ਦੇਖੋ, ਇਹ ਆ ਮਾਣੂਕੇ ਨਿਹਾਲ ਸਿੰਘ ਵਾਲਾ ਰੋਡ। ਇਸੇ ਰੋਡ ਦੇ ਉੱਤੇ ghulaada। ਜਸਨੂਰ ਬੈਠਾ ਚਾਲੇ ਚਾਲੇ ਨੂੰ ਚਾਲੇ ਜਵਾਕਾਂ ਦੇ ਕਹਿਣਾ। ਤੇ ਅਸੀਂ ਲੈ ਕੇ ਆਏ ਆ ਨਾਲ ਇਹ ਗੰਨਾ, ਠੀਕ ਹੈ ਜੀ। ਤੇ ਜੇ ਕਿਸੇ ਨੇ ਗੰਨੇ ਵੀ ਚੂਪਣੇ ਆ, ਉਹ ਆਪਣਾ 10 ਰੁਪਈਆਂ ਦਾ ਇੱਕ ਲੈ ਸਕਦਾ ਇੱਥੇ ਆ ਕੇ, 10 ਰੁਪਈਆਂ ਦਾ ਇੱਕ ਲੈ ਸਕਦਾ ਹੈ। ਤੇ
ਮੋਟਰ ਸਿਰ, ਮੋਟਰ ਤੂੰ ਸਿਰ ਫੜਿਆ।
ਸਿਰ ਪੀੜ ਹੋ ਰਿਹਾ।
ਅੱਛਾ, ਹੋਣਾ ਤਾਂ ਮੇਰਾ ਚਾਹੀਦਾ। ਹੁਣ ਕੀ ਕਰਕੇ ਆਈ ਹੈ? ਦੁੱਧ ਦੱਧ ਤਾਂ ਨਹੀਂ ਧਰਿਆ ਵਾ?
ਉਬਾਲਾ ਦੇ ਕੇ ਆਈ, ਆਟਾ ਗੁੰਨ ਕੇ ਆਈ ਹਾਂ।
ਅੱਛਾ, ਸਾਗ ਯਾਰ, ਸਾਗ ਨਾ ਧਰ ਕੇ ਕੱਲ੍ਹ ਨੂੰ ਸਾਗ ਨਾ ਬਣਾ ਕੇ ਕੱਲ੍ਹ ਨੂੰ।
ਪਤਾ ਨਹੀਂ ਇੱਕ ਦਿਨ ਹੈ। ਸਾਗ ਨਹੀਂ, ਪਤਾ ਕੀ, ਇੱਕ ਦਿਨ ਸਬਜ਼ੀ ਖਾ ਕੇ ਅਗਲੇ ਦਿਨ ਮੇਰਾ ਖਾਣ ਦਾ ਜੀ ਜਿਹਾ ਨਹੀਂ ਕਰਦਾ।
ਚਲੋ ਉਨੀ ਕੁ ਬਣਾ ਲਿਆ ਕਰਾਂਗੇ ਥੋੜ੍ਹੀ ਜਿਹੀ ਬਸ। ਕੱਲ੍ਹ ਨੂੰ ਸਾਗ ਬਣਾ ਕੇ ਯਾਰ, ਮਨ ਬਹੁਤ ਆ।
ਨਹੀਂ,
ਮੇਰਾ ਮੂਡ ਆ।
ਸਾਗ ਤੁਸੀਂ 4 ਦਿਨਾਂ ਦਾ ਬਣਾ ਦਿੰਦੇ ਹੋ ਇਕੱਠਾ, ਉਹ ਚੀਜ਼ ਮੈਨੂੰ ਚੰਗੀ ਨਹੀਂ।
ਨਾ ਨਾ, ਥੋੜ੍ਹਾ ਥੋੜ੍ਹਾ ਬਣਾਵਾਂਗੇ।
ਮੈਂ ਸਾਗ ਬਣਾਉਣਾ ਬਿਨਾਂ ਮੇਥੀ ਤੋਂ, ਮੇਥੀ ਨਹੀਂ ਪਾਣੀ। ਮੇਥੀ ਕਰਕੇ ਮੈਨੂੰ ਕੌੜਾਪਨ ਲੱਗਦਾ, ਮੇਥੀ ਦਾ ਸਵਾਦ ਬਹੁਤ ਜ਼ਿਆਦਾ ਆਉਂਦਾ। ਮੇਥੀ ਜ਼ਿਆਦਾ ਨਹੀਂ ਪਾਣੀ, ਮੈਨੂੰ ਮੇਥੀ ਕਰਕੇ ਕੌੜਾਪਨ ਜਿਹਾ।
ਹੁਣ ਤੁਸੀਂ ਨਾ ਐਂ ਦੱਸਿਓ ਵੀ
ਮੇਰਾ ਕੈਮਰਾ ਗੰਦਾ।
ਜਿਹੜੀ ਹੁਣ ਤੁਸੀਂ ਨਾ ਮੈਨੂੰ ਐਂ ਦੱਸਿਓ ਵੀ ਜੇ ਮਟੀਰੀਅਲ ਜ਼ਿਆਦਾ ਪੈ ਜਾਊਗਾ, ਕੋਈ ਮੇਥੀ ਪੈ ਜੂ, ਮੇਥੇ ਪੈ ਜਾਣਗੇ, ਬਾਥੂ ਪੈ ਜਾਊਗਾ, ਉਹ ਚੀਜ਼ ਵਧੀਆ ਬਣੂਗੀ ਕਿ ਇਹ
ਇੱਕ ਸਾਗ ਹੁੰਦਾ, ਨਹੀਂ ਨਹੀਂ, ਇੱਕ ਸਾਗ ਹੁੰਦਾ ਸਿਰਫ ਸਾਗ ਔਰ ਪਾਲਕ ਦਾ, ਉਹ ਬਣਾ।
ਨਹੀਂ ਨਹੀਂ, ਉਹ ਫਿਰ ਤੁਹਾਨੂੰ ਖਾਣਾ ਹੀ ਨਹੀਂ ਆਉਂਦਾ ਵੈਸੇ ਚੀਜ਼।
ਐਵੇਂ ਉਹ ਸਵਾਦ ਜ਼ਿਆਦਾ ਲੱਗਦਾ, ਉਹਦੇ 'ਚ ਸਿਰਫ ਸਾਗ ਦਾ ਸਵਾਦ ਆਉਂਦਾ।
ਨਾ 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 ਨਾ, ਸਾਗ ਦਾ ਸਵਾਦ ਨਹੀਂ ਆਉਂਦਾ ਹੁੰਦਾ।
ਤੁਸੀਂ ਜਿਹੜਾ ਸਾਗ ਬਣਾਉਂਦੇ ਹੋ ਉਹ ਚ ਮੇਥੀ ਜ਼ਿਆਦਾ ਆਉਂਦੀ ਹੈ, ਮੇਥੀ ਦਾ ਸਵਾਦ ਜ਼ਿਆਦਾ ਆਉਂਦਾ, ਸਾਗ ਦਾ ਤੇ ਆਉਂਦਾ ਹੀ ਨਹੀਂ ਹੈ। ਤੁਸੀਂ ਇਹ ਚੀਜ਼ ਨੋਟ ਕੀਤੀ ਹੈ ਕਦੀ?
ਆਉਂਦਾ ਕਿਉਂ ਨਹੀਂ ਗਾ? ਸਾਗ ਦਾ ਸਵਾਦ ਮੈਨੂੰ ਐ ਨਹੀਂ ਪਤਾ ਲੱਗਦਾ ਕਿਹੋ ਜਿਹਾ ਹੁੰਦਾ।
ਸਾਗ ਦਾ ਸਵਾਦ ਤਾਂ ਹੀ ਪਤਾ ਲੱਗੇਗਾ ਨਾ ਜੇ ਮੇਥੀ ਦਾ ਤੁਸੀਂ ਸਵਾਦ ਘੱਟ ਰੱਖੋਗੇ ਉਹਦੇ 'ਚ, ਤਾਂ ਹੀ ਪਤਾ ਲੱਗਦਾ। ਅੱਜ ਜੱਪੂ ਦਾ ਬੱਬਲ ਧੋਤਾ।
ਚੱਲ ਕੋਈ ਨਹੀਂ, ਆਪਾਂ ਐਂ ਕਰਾਂਗੇ ਨਾ ਫਿਰ, ਮੇਥੀ ਘੱਟ ਪਾ ਲਾਂਗੇ, ਮੇਥੇ ਥੋੜ੍ਹੇ ਜਿਹੇ ਪਾਵਾਂਗੇ ਮਾੜੇ ਜਿਹੇ।
ਕਿਵੇਂ? ਜਿਵੇਂ ਮੇਥੀ ਦੀ ਇੱਕ ਗੁੱਛੀ ਹੈ ਨਾ, ਉਹਨੂੰ ਅੱਧੀ ਪਾਓ, ਥੋੜੀ ਜਿਹੀ ਸਿਰਫ।
ਹਾਂ,
ਅਸੀਂ ਇੱਕ ਕਹਿੰਦੇ ਨਾ ਕਿ ਹਮ ਮੇਥੀ ਪਾਈ ਹੈ, ਉਹ ਚੀਜ਼ ਕਰਨੀ ਹੈ, ਨਾ ਕਿ ਉਹਦਾ ਸਵਾਦ ਦੇਈ ਜਾਣਾ।
ਹੁਣ ਉਹ ਚੀਜ਼ ਕਰਨੀ, ਉਹ ਚੀਜ਼ ਦਾ ਮਤਲਬ ਨਾ ਹੀ ਕਰਨਾ, ਕਹਿਣ ਦਾ ਭਾਵ।
ਮੈਂ ਜਿਵੇਂ ਮੇਰੀ ਮੰਮੀ ਬਣਾਉਂਦੇ ਸੀ ਨਾ ਸਾਗ, ਮੈਂ ਉਹ ਚੀਜ਼ ਦਾ ਸਾਗ ਦਾ ਸਵਾਦ ਲੈਣਾ ਤੇ ਘੋਟ ਉਹਦੇ 'ਚ ਬਣਿਆ ਹੋਵੇ, ਦੇਗੇ 'ਚ।
ਅੱਛਾ
ਦੇਗੇ ਵਾਲਾ ਸਾਗ ਬਹੁਤ ਸਵਾਦ ਲੱਗਦਾ ਦੇਗ।
ਅੱਛਾ।
ਤੁਸੀਂ ਹਾਂਡੀ 'ਚ ਬਣਾਉਂਦੇ ਹੋ? ਹਾਂ, ਇਹਦੇ 'ਚ ਬਣਾਉਂਦੇ ਹੋ। ਸਾਗ ਹੋਵੇ, ਗਰਮ ਰੋਟੀ ਹੋਵੇ, ਦੇਸੀ ਘਿਓ ਦੀ ਚੋਪੜੀ ਹੋਈ ਤੇ ਧੁੱਪ ਹੋਵੇ।
ਆਪਣੀ ਹਾਂਡੀ ਛੋਟੀ ਜਿਹੀ ਆ, ਇਹਦੇ 'ਚ ਥੋੜ੍ਹਾ ਹੀ ਬਣਨਾਗਾ ਸਾਗ, ਇਹ ਹਾਂਡੀ 'ਚ ਬਣਾ ਲਾਂਗੇ ਬਸ ਇਹਦੇ 'ਚ।
ਫਿਰ ਵੀ ਇੱਕ ਗੁੱਛੀ, ਇੱਕ ਗੁੱਛੀ, ਇੱਕ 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 ਗੁੱਛੀ ਤੇ ਲੋ ਗਈ।
ਹਾਂ ਹਾਂ।
ਹਾਂ, ਮੈਂ ਖੇਤਾਂ ਦਾ ਸਾਗ ਲੈ ਕੇ ਆਉਣਾ। ਮੇਰੇ ਹਜੇ ਨਾ ਸਰੀਰ ਅਲਾਊਡ ਨਹੀਂ ਕਰਦਾ ਕਿ ਮੈਂ ਕਿਤੇ ਜਾਵਾਂ। ਅੱਜ ਵੀ ਮੈਂ ਬੜੀ ਮੁਸ਼ਕਿਲ ਗਈ ਹਾਂ।
ਨਾ ਲਿਆਵਾਂਗੇ ਆਪਾਂ ਖੇਤ।
ਰਾਤ ਪੈਣ ਤੇ ਮੇਰਾ ਨੱਕ ਬੰਦ ਹੋ ਜਾਂਦਾ ਇੱਕ ਤਾਂ।
ਕੱਲ੍ਹ ਨੂੰ ਅਸੀਂ ਵਿਖਾਉਂਦੇ ਹਾਂ ਤੁਹਾਨੂੰ ਸਾਗ ਲਿਆ ਕੇ, ਤੇ ਰਮਨ ਨੂੰ ਤੋੜਨਾ ਸਿਖਾਉਂਦੇ ਹਾਂ ਕੱਲ੍ਹ ਨੂੰ, ਠੀਕ ਹੈ ਜੀ। ਤੇ
ਮੇਰੇ ਤੋਂ ਤਾਂ ਕੁਛ ਨਹੀਂ ਹੋਣਾ, ਮੇਰੇ 'ਚ ਇੰਨੀ ਹਿੰਮਤ ਹੀ, ਕਮਜ਼ੋਰੀ ਬੜੀ ਆ ਗਈ ਹੈ ਮੇਰੇ 'ਚ।
ਨਿੱਤ ਨਿੱਤ ਨਾ ਸਬਜ਼ੀ ਦੀ ਸੁਬਜ਼ੀ ਵੀ ਖਾ ਕੇ ਅੱਕੇ ਪਏ ਆ।
ਕਮਜ਼ੋਰੀ ਬੜੀ ਆ ਗਈ ਇੱਕੋ ਦਮ ਮੇਰੇ, ਮੈਨੂੰ ਜੀ ਜਿਹਾ ਨਹੀਂ ਕਰਦਾ ਕੁਛ ਕੰਮ ਕਰਨ ਨੂੰ।
ਕਮਜ਼ੋਰੀ 'ਚ ਤਾਂ ਫਿਰ ਮੇਰੇ 'ਚ ਵੀ ਆਈ ਵੀ ਆ, ਤੇ ਕਮਜ਼ੋਰੀਆਂ ਨੂੰ ਆਪਾਂ ਹਰਾ ਕੇ ਪਰੇ ਸਿੱਟਣਾ ਤੇ ਠੀਕ ਹੈ ਜੀ। ਚਲੋ ਦਮਦਾਰ ਸਾਗ ਤਰਾਂਗੇ।